ਇਹ ਮੇਰੀ ਧੀ ਪ੍ਰਭਜੋਤ ਕੌਰ ਆਪਣੇ ਪੈਰਾਂ ਤੇ ਖੜੀ ਆ, ਬਿਨਾਂ ਕਿਸੇ ਸਹਾਰੇ ਤੋਂ ਹੁਣ ਚੱਲ ਪੈਂਦੀ ਆ। ਸਟਿੱਕਾਂ ਦੇ ਨਾਲ ਆਪਣਾ ਜੀਵਨ ਬਤੀਤ ਕਰਕੇ, ਜਿੱਥੇ ਦੋ ਜਣੇ ਦੀਆਂ ਬਾਹਾਂ ਫੜ ਕੇ ਇਹਨੂੰ ਤੋਰਦੇ ਸੀ, ਉੱਥੇ ਹੁਣ ਇਕੱਲਿਆਂ ਇੰਡੀਪੈਂਡੈਂਟ ਆਪਣਾ ਜੀਵਨ ਬਤੀਤ ਕਰ ਰਹੀ ਆ। ਜਦੋਂ ਇਹ ਬੱਚੀ ਸਾਡੇ ਦੇ ਉੱਪਰ ਕੈਂਸਰ ਸੀ, ਮੂੰਹ ਦੇ ਵਿੱਚ ਕੀੜੇ ਪੈ ਗਏ ਸੀ। ਇੱਕ ਦਿਨ ਮੇਰੀ ਧੀ ਚੰਗੀ ਵਧੀਆ ਅਫਸਰ ਬਣੇ, ਚੰਗੇ ਵਧੀਆ ਮੁਕਾਮ ਤੇ ਪਹੁੰਚੇ ਤੇ ਆਪਣੇ ਪਰਿਵਾਰ ਨੂੰ ਸਪੋਰਟ ਕਰ ਸਕੇ। ਖਾਲਸਾ, waheguru ਜੀ ਕੀ ਫਤਿਹ। ਇਹ ਮੇਰੀ ਧੀ ਪ੍ਰਭਜੋਤ ਕੌਰ ਆਪਣੇ ਪੈਰਾਂ ਤੇ ਖੜੀ ਆ, ਬਿਨਾਂ ਕਿਸੇ ਸਹਾਰੇ ਤੋਂ ਹੁਣ ਚੱਲ ਪੈਂਦੀ ਆ। ਸਟਿੱਕਾਂ ਦੇ ਨਾਲ ਆਪਣਾ ਜੀਵਨ ਬਤੀਤ ਕਰਕੇ, ਜਿੱਥੇ ਦੋ ਜਣੇ ਦੀਆਂ ਬਾਹਾਂ ਫੜ ਕੇ ਇਹਨੂੰ ਤੋਰਦੇ ਸੀ, ਉੱਥੇ ਹੁਣ ਇਕੱਲਿਆਂ ਇੰਡੀਪੈਂਡੈਂਟ ਆਪਣਾ ਜੀਵਨ ਬਤੀਤ ਕਰ ਰਹੀ ਆ। ਤੇ ਮੇਰੀ ਧੀ ਪ੍ਰਭਜੋਤ ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਆ, ਪੜ੍ਹਦੀ ਆ। Thank you ਪੁੱਤ, thank you. ਤੂੰ ਵੀ ਖਾ ਲਾ। ਮੇਰੀ ਧੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕੁ ਹਿੰਮਤ ਬਖਸ਼ਣ ਵੀ ਆਪਣੀ ਮੰਮੀ ਦੇ ਤੇ ਆਪਣੀਆਂ ਛੋਟੀਆਂ ਦੋਨੇ ਭੈਣਾਂ ਦੇ, ਖੁਸ਼ੀ ਦੇ ਤੇ ਮਨਰੀਤ ਦੇ ਸੁਪਨੇ ਪੂਰੇ ਕਰ ਸਕੇ। ਜਦੋਂ ਇਹ ਬੱਚੀ ਸਾਡੇ ਦੇ ਉੱਪਰ ਕੈਂਸਰ ਸੀ, ਮੂੰਹ ਦੇ ਵਿੱਚ ਕੀੜੇ ਪੈ ਗਏ ਸੀ, ਉਹਨੂੰ ਹਰਜਿੰਦਰ ਸਿੰਘ ਨੂੰ ਲੈ ਕੇ ਉਹਦੀ ਮੰਮੀ ਤੇ ਉਹਦੀ ਵਾਈਫ ਭੈਣ ਸਾਡੀ ਇੱਥੇ ਪਹੁੰਚੇ ਸੀ, ਕੁਲਵੀਰ ਕੌਰ। ਜਦੋਂ ਸਾਨੂੰ ਪਤਾ ਲੱਗਿਆ ਵੀ ਹਰਜਿੰਦਰ ਸਿੰਘ ਦੇ ਤਿੰਨ ਬੇਟੀਆਂ ਤੇ ਵੱਡੀ ਬੇਟੀ ਚੱਲ ਨਹੀਂ ਸਕਦੀ, ਅਪਾਹਜ ਆ, ਤੇ ਅਸੀਂ ਇਹਨੂੰ ਵੀ ਇੱਥੇ ਬੁਲਾਇਆ ਆਪਣੇ ਕੋਲੇ। ਇਹਦੇ ਟੈਸਟ ਇੱਥੇ ਆਇਆ ਸਰਪੰਚ, ਚੈੱਕਅਪ ਕਰਾਇਆ, ਟੈਸਟ ਕਰਾਏ, ਡਾਕਟਰਾਂ ਨੇ ਦੱਸਿਆ ਮੇਰੀਆਂ ਲੱਤਾਂ ਠੀਕ ਹੋ ਸਕਦੀਆਂ ਪਰ ਆਪਰੇਸ਼ਨ ਹੋਣਗੇ ਕਈ। ਕਰੀਬ ਦੋ ਢਾਈ ਸਾਲ ਇੱਥੇ ਕਿੰਨਾ ਟਾਈਮ ਰਹੇ ਭੈਣੇ? ਤਿੰਨ ਸਾਲ ਪ੍ਰਭਜੋਤ ਇੱਥੇ supneya da ghar ਰਹੀ, ਨਾਲ ਹੀ ਕੁਲਵੀਰ ਭੈਣ, ਖੁਸ਼ੀ, ਇਹਦੀ ਛੋਟੀ ਭੈਣ ਵੀ ਆਪਰੇਸ਼ਨ ਹੋਏ, ਐਕਸਰਸਾਈਜ਼ਾਂ ਹੋਈਆਂ, ਫਿਜ਼ੀਓਥੈਰੇਪੀਆਂ ਹੋਈਆਂ, ਤਕਲੀਫ ਵੀ ਬਹੁਤ ਝੱਲੀ ਇਹਨੇ, ਪਰ ਹਿੰਮਤ ਵਾਲੀ ਸੀ ਮੇਰੀ ਧੀ, ਜਿਹੜੀ ਅੱਜ ਇੰਡੀਪੈਂਡੈਂਟ ਬਿਨਾਂ ਕਿਸੇ ਆਪਣੇ ਪਰਿਵਾਰ ਦੇ ਸਹਾਰੇ ਤੋਂ ਆਪਣੇ ਪੈਰਾਂ ਤੇ ਖੜੀ ਹੋ ਗਈ। ਕਿਹੜੀ ਕਲਾਸ ਚ ਹੋ ਗਈ ਪ੍ਰਭਜੋਤ ਹੁਣ ਤੂੰ? ਨਾਈਨਥ ਕਲਾਸ ਦੀ ਵਿਦਿਆਰਥਣ ਆ ਹੁਣ, ਤੇ ਹੁਣ ਟੈਂਥ ਚ ਹੋ ਜਾਣਾ ਇਹਨੇ। ਤੇ ਬਹੁਤ ਹੁਸ਼ਿਆਰ ਮੇਰੀ ਧੀ, ਆਪਣੇ ਪਾਪਾ ਲਈ ਵੀ ਇਹਨੇ ਬਹੁਤ ਪਾਠ ਕਰਨਾ। ਸੱਚੇ ਪਾਤਸ਼ਾਹ ਨੇ ਚਲੋ ਉਹਨਾਂ ਨੂੰ ਆਪਣੇ ਕੋਲੇ ਬੁਲਾ ਲਿਆ, ਕਿਉਂਕਿ ਉਹਨਾਂ ਦੀ ਤਕਲੀਫ ਹੀ ਇੰਨੀ ਜ਼ਿਆਦਾ ਸੀ। ਪਰ ਹਰਜਿੰਦਰ ਸਿੰਘ ਦਾ ਇਲਾਜ ਕਰਾਉਂਦਾ ਕਰਾਉਂਦਾ ਪਰਿਵਾਰ ਖੁਦ ਸਾਰਾ ਕੁਝ ਵੇਚ ਕੇ ਉਹਦੇ ਉੱਤੇ ਲਾਤਾ, ਆਪ ਛੱਤ ਤੋਂ ਵੀ ਵਾਂਝਾ ਹੋ ਗਿਆ ਸੀ। ਪਰ ਉਹ ਮਹਾਰਾਜ ਨੇ ਕਿਰਪਾ ਕੀਤੀ, ਹੁਣ ਇਹ ਮੇਰੀਆਂ ਧੀਆਂ ਆਪਣੇ ਨਾਨਕੇ ਪਿੰਡ ਰਹਿ ਕੇ ਆਪਣੇ ਨਾਨੇ ਕੋਲੇ, ਧੰਨਵਾਦ ਹੈ ਇਹਨਾਂ ਦੇ ਨਾਨਾ ਜੀ ਦਾ, ਮਾਮਾ ਜੀ ਦਾ, ਜਿਨ੍ਹਾਂ ਨੇ ਇਹਨਾਂ ਬੱਚੀਆਂ ਦੇ ਸਿਰ ਤੇ ਹੱਥ ਰੱਖਿਆ, ਉੱਥੇ ਰਹਿ ਕੇ ਪੜ੍ਹਦੀਆਂ ਵਾ। ਤੇ ਸਾਨੂੰ ਭਰੋਸਾ waheguru ਸੱਚੇ ਪਾਤਸ਼ਾਹ ਜੀ ਤੇ ਵੀ ਜ਼ਰੂਰ ਉਹ ਇਸ ਮਿਹਨਤ ਨੂੰ ਫਲ ਲਾਉਣਗੇ ਤੇ ਇੱਕ ਦਿਨ ਮੇਰੀ ਧੀ ਚੰਗੀ ਵਧੀਆ ਅਫਸਰ ਬਣੇ, ਚੰਗੇ ਵਧੀਆ ਮੁਕਾਮ ਤੇ ਪਹੁੰਚੇ ਤੇ ਆਪਣੇ ਪਰਿਵਾਰ ਨੂੰ ਸਪੋਰਟ ਕਰ ਸਕੇ। Waheguru ਜੀ ਕਾ ਖਾਲਸਾ, waheguru ਜੀ। ਠੀਕ ਹੈ prabhjot, ਜਿਹਦੇ ਆ ਜਾ ਆਪਣੇ ਇੱਧਰ ਹੀ ਬੰਦ, ਇੱਧਰ ਹੀ ਬੰਦ ਇੱਕ ਥਾਂ ਤੇਰੇ ਵੀ ਬਣਾਉਣੇ ਆ ਸਰਪੰਚ ਆ। ਖੁਸ਼ੀ ਤੂੰ ਬਾਪੂ ਦੇ ਬੰਨ, ਐ ਘੁਮਾ ਲਾ ਗੁੱਟ। ਆ ਖੁਸ਼ੀ ਕਿੰਨੀ ਲੰਬੀ ਹੋ ਗਈ ਬਾਪੂ, ਇਹ ਵਧੀ ਹੋਈ ਜਾਂਦੀ ਹੈ, ਵੱਡੀ ਹੋਈ ਜਾਂਦੀ ਹੈ।
waheguru ਤੁਹਾਡੀ ਲੰਬੀ।
ਧੰਨਵਾਦ, ਧੰਨਵਾਦ ਮੇਰੀ ਭੈਣ, ਧੰਨਵਾਦ ਬਹੁਤ ਬਹੁਤ। ਤੂੰ ਤਾਂ ਬੰਨ੍ਹਤੀ ਰੱਖੜੀ ਮੇਰੇ ਭੈਣ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਭੈਣੇ।